14 ਲੱਖ ਵਾਲੀ ਉਸ ਝੋਟੀ ਕੋਲੇ ਖੜੇ ਆ ਜਿਹਦੀ ਆਪਾਂ ਪਿਛਲੇ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ। ਵੀਡੀਓ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੋਈਆਂ, ਵਾਇਰਲ ਹੋਣ ਤੋਂ ਬਾਅਦ ਉਹ ਗੱਲਾਂ ਜਦੋਂ ਬਾਹਰ ਆਈਆਂ। ਇਹ ਵੀਡੀਓ ਥੋੜੀ ਆਪਾਂ ਕਹਿ ਦਿੰਦੇ ਆ ਵੀ ਸਫਾਈ ਦੇ ਉੱਤੇ ਪਾ ਰਹੇ ਆ, ਜੋ ਉਸ ਦੇ ਵਿੱਚ ਬੋਲਣ ਦੇ ਵਿੱਚ ਮਿਸਟੇਕ ਹੋ ਗਈ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਅੱਜ ਵੀ ਆਪਾਂ ਉਸੇ 14 ਲੱਖ ਵਾਲੀ ਝੋਟੀ ਕੋਲ ਖੜੇ ਆ, ਇਹ ਸਾਰੀ ਡਿਟੇਲ ਲੈਣੇ ਆ, ਵੀਰ ਨਾਲ ਹੈ ਤੇ ਗੱਲਬਾਤ ਕਰਦੇ ਆ। ਆਜੋ ਫਿਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਆਪਾਂ ਕੁਝ ਦਿਨ ਪਹਿਲਾਂ ਹਨਾ ਇਸੇ 14 ਲੱਖ ਵਾਲੀ ਝੋਟੀ ਬਾਰੇ ਆਪਾਂ ਵੀਡੀਓ ਪਾਈ ਸੀ।
ਹਾਂਜੀ।
ਇਹ ਵੀ ਸਾਰੀ ਕਹਾਣੀ ਕਿੱਥੋਂ ਸਟਾਰਟ ਹੋਈ?
ਲੈ ਕੇ ਆਏ ਹੁਣ।
ਵੀਡੀਓ ਦੇ ਵਿੱਚ ਜਦੋਂ ਵਾਇਰਲ ਹੋਈ, ਖੁੱਬੀਆਂ ਹੋਈਆਂ ਗੱਲਾਂ ਸੀ ਉਹ ਬਾਹਰ ਆ ਗਈਆਂ ਹਨਾ।
ਹਾਂ, ਨਹੀਂ ਉਹ ਤਾਂ ਭਾਜੀ ਐਵੇਂ ਹੈ ਨਾ ਵੀ ਝੋਟੀ ਆਪਣੀ ਵਧੀਆ ਵੀ ਆਪਾਂ ਤਾਂ ਨੋਰਮਲ ਆਪਾਂ ਵੀਡੀਓ ਬਣਾਈ ਸੀ ਝੋਟੀ ਦੀ।
ਠੀਕ ਹੈ ਜੀ।
ਠੀਕ ਹੈ, ਵੀ ਉਹ ਤਾਂ ਚਲੋ ਐਵੇਂ ਵੀ ਝੋਟੀ ਠੀਕ ਵਧੀਆ ਦੁੱਧ ਤੇ ਚੱਲ ਰਹੀ ਸੀ, ਉਹ ਆਪਾਂ ਨੋਰਮਲ ਤਰੀਕੇ ਤੇ ਆਪਣੀ ਵੀਡੀਓ ਬਣਾ ਲਈ। ਜਿਹੜੀ ਮੇਨ ਗੱਲ ਹੈ ਨਾ ਉਹ ਹੈ ਵੀ ਧਨੌਲਾ ਜਿਹੜੀ ਚੈਂਪੀਅਨ ਝੋਟੀ ਰਹੀ ਸੀ, ਵੀ ਧਨੌਲਾ ਅਸੀਂ ਵੀ ਝੋਟੀ ਨੂੰ ਲੈ ਕੇ ਗਏ ਸੀ, ਸਾਡਾ ਉੱਥੇ ਨੰਬਰ ਨਹੀਂ ਆਇਆ।
ਅੱਛਾ ਜੀ। ਅੱਛਾ ਜੀ।
ਉਹ ਗੱਲ ਚਲੋ ਕੋਈ ਗੱਲ ਨਹੀਂ, ਕਿਸੇ ਨਾਲ ਆਪਣੀ ਨਾਰਾਜ਼ਗੀ ਕੋਈ ਵੇਰ ਭਾਵ ਨਹੀਂ ਹੈ ਕਿਸੇ ਨਾਲ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਪਰ ਜਿਹੜੀ ਮੇਨ ਗੱਲ ਸੀ ਵੀ ਘੱਟੋ ਘੱਟ 15-20 ਦਿਨ ਪਹਿਲਾਂ ਇੱਕ ਫੋਨ ਆਇਆ ਸੀ ਵੀ ਅਸੀਂ ਜਿਹੜੀ ਧਨੌਲੇ ਸਾਡੀ ਝੋਟੀ ਚੈਂਪੀਅਨ ਆਈ ਸੀ ਕਹਿੰਦੇ, ਤੇ ਸਾਡੀ ਜਿਹੜੀ ਝੋਟੀ ਹੈ ਉਹਦਾ ਜਿਵੇਂ ਦੁੱਧ ਹੈ ਨਾ ਦੋਨੇ ਟਾਈਮਾਂ ਦਾ ਕਹਿੰਦਾ 8 ਲੀਟਰ ਹੀ ਹੈ। ਫੋਨ ਜਿਹੜਾ ਹੁਣ 15-20 ਦਿਨ ਪਹਿਲਾਂ ਆਇਆ ਸੀ, ਮੇਲਾ ਤਾਂ ਸੀਗਾ ਪਿਛਲੇ 11ਵੇਂ 12ਵੇਂ ਮਹੀਨੇ, 12ਵੇਂ ਮਹੀਨੇ ਸੀਗਾ।
ਅੱਛਾ, ਹੁਣ 15-20 ਦਿਨ ਪਹਿਲਾਂ ਹੀ ਫੋਨ ਆਇਆ।
ਹਾਂ, ਉਹੀ ਜਦੋਂ ਝੋਟੀ ਦੀ ਅਸੀਂ ਸ਼ੁਰੂ ਦੇ ਵਿੱਚ ਝੋਟੀ ਦੀ ਵੀਡੀਓ ਪਾਈ ਸੀ ਉਹ ਸੁਮੇਸ਼ ਤਾਲੂ ਵਾਲੇ ਚੈਨਲ ਤੇ, ਕਿਉਂਕਿ ਆ ਸਰਤਾਜ ਤਾਲੂ ਦੀ ਝੋਟੀ ਸੀਗੀ।
ਠੀਕ ਆ। ਠੀਕ ਹੈ ਜੀ।
ਠੀਕ ਹੈ, ਤੇ ਉਹਦੇ ਵਿੱਚ ਕਿਸੇ ਨੇ ਉਹ ਫੋਨ ਕਰਕੇ ਕਹਿਤਾ ਵੀ ਝੋਟੀ ਮੇਰੀ ਸੀ ਜਿਹੜੀ ਚੈਂਪੀਅਨ ਧਨੌਲੇ ਆਈ ਸੀ, ਤੇ ਕਹਿੰਦਾ 8 ਲੀਟਰ ਦੁੱਧ ਹੈ, ਉਦੋਂ ਕਹਿੰਦਾ 7 ਲੱਖ ਰੁਪਏ ਲੱਗਦੇ ਸੀ, ਵੇਚ ਦਿੰਦਾ ਵਧੀਆ ਰਹਿੰਦਾ ਸੀ।
ਠੀਕ ਹੈ ਜੀ। ਹਾਂਜੀ।
ਉਹ ਬਾਤ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਵੀ ਉਹਨਾਂ ਦੇ ਮਾਲਕ ਨੇ ਫੋਨ ਕੀਤਾ ਸੀ।
ਠੀਕ ਹੈ ਜੀ।
ਪਰ ਉਹਨਾਂ ਦੇ ਮਾਲਕ ਨਾਲ ਮੇਰੀ ਗੱਲ ਹੋਈ ਸੀ ਤੇ ਉਹ ਕਹਿੰਦੇ ਵੀ ਨਹੀਂ, ਸਾਡੀ ਜਿਹੜੀ ਝੋਟੀ ਹੈ ਉਹ ਵਧੀਆ ਦੁੱਧ ਤੇ ਚੱਲ ਰਹੀ ਹੈ। ਠੀਕ ਹੈ, ਇਹ ਕਿਸੇ ਸ਼ਰਾਰਤੀ ਤੱਤਵ ਨੇ ਫੋਨ ਕਰਿਆ ਸੀ।
ਜਿਹੜੀ ਆਪਣੇ ਤੋਂ ਗੱਲ ਵੀਡੀਓ 'ਚ ਬੋਲੀ ਗਈ।
ਹਾਂ, ਬੋਲੀ ਗਈ ਵੀ ਸ਼ਰਾਰਤੀ ਤੱਤਵ ਨੇ ਫੋਨ ਕਰਿਆ ਸੀ, ਇਹ ਸਾਡੀ ਝੋਟੀ ਦੀ ਹੈ ਵੀ TRP ਘਟਾਉਣ ਵਾਸਤੇ।
ਹਾਂ,
ਉੱਥੇ ਕਹਿੰਦੇ ਮੇਲੇ 'ਚ ਵੀ ਕਈ ਸ਼ਰਾਰਤੀ ਤੱਤਵ ਧਨੌਲੇ ਮੇਲੇ ਸੀਗੇ ਜਿਹੜੇ ਵਿਵਾਦ ਉਠਾਉਣ ਲੱਗ ਰਹੇ ਸੀ, ਤੇ ਹੁਣ ਉਹਨਾਂ ਚੋਂ ਹੀ ਕਿਸੇ ਨੇ ਫੋਨ ਕਰਿਆ ਤੁਹਾਨੂੰ। ਠੀਕ ਹੈ, ਹੁਣ ਲਿਆਓ ਇੱਧਰ।
ਹਾਂ, ਵੀ ਗਲਤ ਤੁਹਾਨੂੰ ਮੈਸੇਜ ਦਿੱਤਾ।
ਹਾਂ, ਗਲਤ ਮੈਸੇਜ ਦਿੱਤਾ।
ਹਾਂ।
ਠੀਕ ਹੈ, ਤੇ ਉਹ ਜਿਹੜੇ ਬਠਿੰਡਾ ਤੋਂ ਤਿੱਥੋਂ ਪਿੰਡ ਤੋਂ ਹੈ ਬਾਈ ਲਖਵੀਰ ਹੈ, ਪਤਾ ਨਹੀਂ ਲਖਵਿੰਦਰ ਹੈ।
ਅੱਛਾ ਜੀ, ਲਖਵੀਰ ਜਾਂ ਲਖਵਿੰਦਰ ਨਾਮ ਆ ਵੀਰ ਦਾ,
ਠੀਕ ਹੈ, ਹਾਂ ਹਾਂ, ਤੇ ਉਹਨਾਂ ਦੇ ਨੰਬਰ ਵੀ ਆਪਾਂ ਇਸ ਵੀਡੀਓ 'ਚ ਦੇ ਦਿਆਂਗੇ ਵੀ ਉਹਨਾਂ ਨਾਲ।
ਵੀ ਜਿਨ੍ਹਾਂ ਦੀ ਝੋਟੀ ਉਦੋਂ ਸ਼ੋਅ ਦੇ ਵਿੱਚ ਆਈ ਸੀ ਹਨਾ ਨੰਬਰਾਂ 'ਚ।
ਹਾਂ, ਉਹ ਦੋ ਤਿੰਨ ਸ਼ੋਅ ਦੇ ਵਿੱਚ ਆਈ ਸੀ, ਜਿਵੇਂ ਚੜਕ ਮੰਡੀ ਤੇ ਧਨੌਲਾ ਮੇਲੇ 'ਚ। ਬਾਕੀ ਉਹਨਾਂ ਨਾਲ ਗੱਲ ਕਰ ਸਕਦਾ, ਵਧੀਆ ਦੁੱਧ ਤੇ ਚੱਲਦੀ ਹੈ ਝੋਟੀ।
ਠੀਕ ਹੈ ਜੀ, ਮੌਕੇ ਦੇ ਇਸ ਟਾਈਮ ਪਿੰਡ ਜਾ ਕੇ ਦੇਖ ਵੀ ਸਕਦੇ ਆ ਨਾ ਕਿਸੇ ਵੀਰ ਨੇ ਦੇਖਣਾ, ਤਸੱਲੀ ਕਰਨੀ।
ਹਾਂ, ਤੇ ਹਾਂ, ਬਾਕੀ ਇਹ ਜੇ ਹੁੰਦੇ ਆ ਕਈ ਸ਼ਰਾਰਤੀ ਤੱਤ ਹੁੰਦੇ ਆ ਜਿਹੜੇ ਮਤਲਬ ਦੂਜਿਆਂ ਦੀ ਝੋਟੀ ਦੀ ਨਿੰਦਾ ਕਰਕੇ ਤੇ ਇਸ ਤਰ੍ਹਾਂ ਮਤਲਬ ਗਲਤ ਫੋਨ ਕਰਦੇ ਆ। ਉਹਨਾਂ ਨੂੰ ਵੀ ਮੈਂ ਇਸ ਵੀਡੀਓ ਮਾਧਿਅਮ 'ਚ ਇਹੀ ਕਹੂੰਗਾ ਵੀ ਜਿਵੇਂ ਕਿਸੇ ਨਾਲ ਅਗਰ ਨਾਰਾਜ਼ਗੀ ਹੈ ਤਾਂ ਉਵੇਂ ਕੱਢ ਸਕਦੇ ਆ, ਇਸ ਤਰ੍ਹਾਂ ਕਿਸੇ ਦੀ ਮਤਲਬ ਮਾਰਕੀਟ ਵੈਲਿਊ ਖਰਾਬ ਕਰਨੀ ਉਹ ਚੰਗੀ ਗੱਲ ਨਹੀਂ।
ਬਿਲਕੁਲ ਹੀ ਬਿਲਕੁਲ। ਤਾਂ ਚਲੋ ਆਪਾਂ ਨੂੰ ਜਿੰਨੀ ਕੁ ਡਿਟੇਲ ਆਈ, ਕਿਸੇ ਨੇ ਫੋਨ ਕੀਤਾ, ਆਪਾਂ ਉਹ ਗੱਲ ਵੀਡੀਓ ਦੇ ਵਿੱਚ ਬੋਲੀ ਸੀ ਉਸ ਦਿਨ।
ਹਾਂ ਹਾਂ
ਵੀਡੀਓ ਵਾਇਰਲ ਹੋਈ ਦੋਸਤੋ, ਤਾਂ ਕੀ ਹੋਇਆ ਬਈ, ਉਹ ਮਾਲਕਾਂ ਦਾ ਫੋਨ ਆ ਗਿਆ ਝੋਟੀ ਵਾਲਿਆਂ ਦਾ, ਲਖਵਿੰਦਰ ਹੈ ਵੀਰ ਦਾ ਨਾਮ ਜਾਂ ਲਖਵੀਰ ਹੈ, ਤੇ ਤਿੱਥੋਂ ਪਿੰਡ ਆ ਬਠਿੰਡੇ ਜ਼ਿਲ੍ਹਾ ਹੈ ਨਾ, ਉੱਥੋਂ ਫੋਨ ਆ ਗਿਆ ਸਾਨੂੰ।
ਹਾਂ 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 ਹਾਂਜੀ ਹਾਂਜੀ।
ਤਾਂ ਫੋਨ ਆਉਣ ਤੋਂ ਬਾਅਦ ਬਈ,
ਸਾਰੀ ਗੱਲ ਦਾ ਆਪਾਂ ਨੂੰ ਪਤਾ ਚੱਲਿਆ ਵੀ ਫੋਨ ਆਉਣ ਤੋਂ ਬਾਅਦ, ਠੀਕ ਹੈ।
ਹਾਂ ਫੋਨ ਆਉਣ ਤੋਂ ਬਾਅਦ ਸਾਨੂੰ ਪਤਾ ਲੱਗਿਆ
ਬਾਕੀ ਉਹਨਾਂ ਦੀ ਝੋਟੀ ਜਾ ਕੇ ਕੋਈ ਦੇਖ ਸਕਦਾ ਹੈ, 2 ਮਹੀਨੇ ਹੋ ਗਏ ਸੂਈ ਨੂੰ, ਵਧੀਆ ਮਿਲਕਿੰਗ ਤੇ ਚੱਲਦੀ ਹੈ। ਕੋਈ ਬਾਈ ਮਿਲਕ ਦੇਖਣਾ ਚਾਹੁੰਦਾ ਹੈ ਤਾਂ ਚੰਗੇ ਦੁੱਧ ਤੇ ਚੱਲਦੀ।
ਤੋਂ ਜਿਹੜੀ
ਬਾਕੀ ਜਿਹੜੇ ਵੀ ਭਰਾ ਦੇਖਦੇ ਆ ਉਹਨਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਇਹ ਜਿਹੜੇ ਸ਼ਰਾਰਤੀ ਤੱਤਵ ਹੈ ਨਾ, ਇਹਨਾਂ ਨੂੰ ਵੀ ਪਤਾ ਚੱਲੇ ਵੀ ਕਿਸੇ ਦੀ ਮਤਲਬ ਝੋਟੀ ਬਾਰੇ ਕੋਈ ਗਲਤ ਨਿੰਦਾ ਕਰਨਾ ਗਲਤ ਹੈ।
ਜਿਹੜਾ ਵੀ ਵੀਰ ਇਹ ਵੀ ਗੱਲ ਕਹਿੰਦੇ ਸੀ, ਆਪਾਂ ਨੂੰ ਕਮੈਂਟ ਆਏ ਬਾਈ ਜੀ ਵੀ ਤੁਸੀਂ ਇਸ ਝੋਟੀ ਦੀ ਲਾਈਵ ਮਿਲਕਿੰਗ ਬਾਰੇ ਕਿਹਾ ਵੀ ਹੋਣਾ ਨਹੀਂ ਇੰਨਾ ਦੁੱਧ, ਤੁਸੀਂ ਉਹ ਕਹਿਤਾ, ਤਾਂ ਵੀ ਉਸ ਬਾਰੇ ਵੀ ਥੋੜਾ ਚਾਨਣਾ ਪਾਓ ਉਹਨਾਂ ਭਰਾਵਾਂ ਨੂੰ ਵੀ ਉਸ ਗੱਲ ਦਾ ਕੀ ਸੀ, ਆਪਾਂ ਕੀ ਕਿਹਾ ਸੀ।
ਹਾਂ ਉਹ ਐਵੇਂ ਹੈ ਭਾਜੀ ਵੀ ਲਾਈਵ ਮਿਲਕਿੰਗ ਦੀ ਗੱਲ ਹੈ, ਐਵੇਂ ਹੈ ਵੀ ਜਦੋਂ ਇਹਨੂੰ ਸੂਈ ਨੂੰ ਘੱਟੋ ਘੱਟ 25 ਕੁ ਦਿਨ ਹੋ ਗਏ ਨਾ, ਇਹ 23.5 ਲੀਟਰ ਦੁੱਧ ਤੇ ਚੱਲੀ ਸੀ, ਠੀਕ ਹੈ।
ਹਾਂ ਹਾਂਜੀ, ਠੀਕ ਹੈ ਜੀ,
ਉਦੋਂ ਬਾਅਦ ਕੀ ਹੋ ਗਿਆ ਕਿ ਇੱਕ ਪਿਛਲੇ ਥਣ ਦੇ ਵਿੱਚ ਮਸਟਾਈਟਿਸ ਆ ਗਿਆ, ਠੀਕ ਹੈ।
ਠੀਕ ਹੈ ਜੀ,
ਜਿਹੜਾ ਕੋਈ ਭਰਾ ਦੇਖਣਾ ਚਾਹੁੰਦਾ ਹੈ, ਦੋ ਥਣਾਂ ਦਾ, ਇੱਕ ਅਗਲੇ ਦਾ ਇੱਕ ਪਿਛਲੇ ਦਾ, ਜਦੋਂ ਮਰਜ਼ੀ ਦੁੱਧ ਦੇਖ ਸਕਦਾ ਹੈ, ਕਿਉਂਕਿ ਇੱਕ ਥਣ ਦੇ ਵਿੱਚ ਪ੍ਰੋਬਲਮ ਹੈ।
ਇੱਕ ਥਾਂ ਚ ਹੈ, ਠੀਕ ਹੈ ਜੀ,
ਹਾਂ ਠੀਕ ਹੈ। ਤੇ ਲਾਈਵ ਜੇ ਇਹਦਾ ਥਣ ਠੀਕ ਹੁੰਦਾ ਤਾਂ ਜ਼ਰੂਰ ਲਾਈਵ ਦਿਖਾਉਂਦੇ।
ਹਾਂਜੀ
ਬਾਕੀ ਹੋ ਸਕਦਾ ਹੈ ਪ੍ਰਮਾਤਮਾ ਸੁੱਖ ਰੱਖੇ ਤਾਂ ਲਾਈਵ ਵੀ ਦਿਖਾਵਾਂਗੇ।
ਠੀਕ, ਲਾਈਵ ਵੀ ਵਿਖਾਵਾਂਗੇ, ਸਹੀ ਹੈ ਬਿਲਕੁਲ ਹੀ, ਠੀਕ ਹੋ ਗਿਆ ਤਾਂ
ਹਾਂ ਹਾਂ। ਬਾਕੀ ਜਿਹਨੇ ਦੋ ਥਣਾਂ ਦਾ ਦੁੱਧ ਦੇਖਣਾ ਹੈ, ਉਹ ਆ ਕੇ 5 ਕਿਲੋ ਤੋਂ ਉੱਤੇ ਜਦੋਂ ਮਰਜ਼ੀ ਦੇਖ ਸਕਦਾ ਹੈ, ਜਿੰਨੇ ਟਾਈਮ ਦੇਖ ਸਕਦਾ ਹੈ।
ਠੀਕ ਹੈ,
ਹਾਂ, ਅਜੇ ਵੀ 20 ਕਿਲੋ ਤੋਂ ਬਾਹਰ ਹੈ। ਨਾਲੇ ਇੰਨੇ ਐਂਟੀਬਾਇਓਟਿਕ ਇਹਦੇ ਟੀਕੇ ਲੱਗੇ ਹੈ, ਐਮਸੇਫਟ ਵਗੈਰਾ, ਹਾਈ ਐਂਟੀਬਾਇਓਟਿਕ ਟੀਕਾ ਹੁੰਦਾ 800 ਰੁਪਈਆ ਦਾ ਆਉਂਦਾ।
ਠੀਕ ਹੈ, ਠੀਕ ਹੈ ਜੀ,
ਠੀਕ ਹੈ, ਉਹ 3 ਡੋਜ਼ ਇਹਦੇ ਲੱਗੀ ਹੈ ਤਾਂ ਹਾਂ ਇੱਕ ਟਾਈਮ ਦਾ ਅਜੇ ਵੀ 10 ਲੀਟਰ ਤੋਂ ਬਾਹਰ।
ਹਜੇ ਵੀ 10 ਲੀਟਰ ਤੋਂ ਬਾਹਰ ਆ।
ਵੀ ਦੋ ਥਣਾਂ ਦੀ ਮਿਲਕਿੰਗ ਕਰਵਾ ਲੇ, ਤਿੰਨ ਥਣਾਂ ਦੀ ਕਰਵਾ ਲੇ, ਤਿੰਨ ਥਣਾਂ ਦਾ 7 ਕਿਲੋ ਤੋਂ ਬਾਹਰ ਹੋਊਗਾ, ਠੀਕ ਹੈ।
ਠੀਕ ਹੈ,
ਉਹ ਜਦੋਂ ਮਰਜ਼ੀ ਦੇਖ ਸਕਦਾ ਹੈ। ਇੱਕ ਪਿਛਲਾ ਥਣ ਹੈ ਜਿਹਦਾ ਵੀ ਮੰਨ ਲਓ 4 3.75 ਕਿਲੋ ਦੁੱਧ ਆਉਂਦਾ ਹੈ, ਉਹ ਪੂਰਾ ਹੀ ਮੰਨ ਕੇ ਚੱਲੋ ਵੀ ਡੈਮੇਜ ਹੈ, ਵੀ ਘੱਟੋ ਘੱਟ 700 ਗ੍ਰਾਮ ਹੀ ਦੁੱਧ ਆਉਂਦਾ ਉਹ 'ਚ, ਠੀਕ ਹੈ।
ਠੀਕ ਹੈ, ਠੀਕ ਹੈ
ਉਹ ਜਦੋਂ ਮਰਜ਼ੀ ਦੇਖ ਸਕਦਾ ਹੈ।
ਜੀ।
ਬਾਕੀ ਅਸੀਂ ਜਿਨ੍ਹਾਂ ਭਰਾਵਾਂ ਦੀ ਝੋਟੀ ਸੀ ਉਹਨਾਂ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਵੀ ਜਿਹੜਾ ਕੋਈ ਸਾਡੇ ਤੋਂ ਬੋਲਿਆ ਗਿਆ ਜਾਂ ਜਿਹਨੇ ਮਤਲਬ ਇਹ ਗਲਤ ਸਾਨੂੰ ਸੂਚਨਾ ਦਿੱਤੀ, ਨਹੀਂ ਤਾਂ ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ। ਬਾਕੀ ਜਿਹੜੇ ਭਰਾ ਹੈ ਵਧੀਆ ਬੰਦੇ ਸੀ, ਵਧੀਆ ਵਿਚਾਰਿਆਂ ਨੇ ਸਿੱਧੀ ਗੱਲ ਕਹੀ। ਬਾਕੀ ਕਹਿੰਦੇ ਭਾਜੀ ਵੀ ਤੁਸੀਂ ਜਦੋਂ ਮਰਜ਼ੀ ਆਓ ਯਾਰ, ਮਿਲਕਿੰਗ ਦਿਖਾਵਾਂਗੇ। ਜੇ ਉਹਨਾਂ ਦੀ ਮਿਲਕਿੰਗ ਦੇਖਣਾ ਚਾਹੁੰਦਾ ਹੈ ਝੋਟੀ ਦੀ, ਤੇ ਉਹ ਜਦੋਂ ਮਰਜ਼ੀ ਦੇਖ ਸਕਦਾ।
ਕੋਈ ਦੋਸਤੋ ਇਹ ਗੱਲਬਾਤ ਸੀਗੀ ਜਿਹੜੀ ਵੀਰ ਨੇ ਦੱਸੀ, ਮਿਸਟੇਕ ਲਾ ਲਓ, ਜਿਹੜੀ ਕਿ ਆਪਣੇ ਚੈਨਲ ਦੇ ਮਾਧਿਅਮ ਦੇ ਵਿੱਚ ਥੋੜਾ ਜਿਹਾ ਗਲਤ ਮੈਸੇਜ ਚਲਿਆ ਗਿਆ ਸੀਗਾ। ਉਹਦੇ ਵਿੱਚ ਆਪਾਂ ਵੀ ਇਸ ਵੀਡੀਓ ਦੇ ਵਿੱਚ ਭਰਾ ਤੋਂ ਜੋ ਵੀ ਗੱਲ ਕਹੀ ਵੀਰ ਨੇ ਤੁਹਾਡੇ ਸਾਹਮਣੇ ਹੈ, ਆਪਦਾ ਪੱਖ ਰੱਖਿਆ, ਜੋ ਵੀ ਮਿਸਟੇਕ ਸੀਗੀ। ਤਾਂ ਆਪਣਾ ਵੀਰੋ ਇਸ ਚੈਨਲ ਤੇ ਕੋਈ ਇਹੋ ਜਿਹਾ ਮਕਸਦ ਨਹੀਂ ਹੈ ਦੋਸਤੋ ਵੀ ਆਪਾਂ ਕਿਸੇ ਦੇ ਜਾਨਵਰ ਹੈ, ਕਿਸੇ ਦਾ ਕੋਈ ਸੰਦ ਹੈ, ਕਿਸੇ ਨਾਲ ਆਪਾਂ ਕੰਪੀਟੀਸ਼ਨ ਰੱਖੀਏ ਜਾਂ ਆਪਾਂ ਕਿਸੇ ਦੇ ਕੁਝ ਵੀ ਹੈ ਜੋ ਇਸ ਤੇ ਪਾਈਏ, ਆਪਾਂ ਵੀ ਨਿੰਦਣਯੋਗ ਕੰਮ ਕਰੀਏ ਵੀ ਇੱਕ ਦਾ ਪ੍ਰੋਡਕਟ ਨਿੰਦੀਏ, ਇੱਕ ਨੂੰ ਆਪਾਂ ਸਲਾਹੀਏ। ਹਾਂ, ਪਰ ਜੇ ਮਿੱਤਰੋ ਗੱਲ ਹੈ ਤਾਂ ਆਪਾਂ ਗੱਲ ਨੂੰ ਗੱਲ ਕਹਿਣ ਲਈ ਇਹ ਚੈਨਲ ਬਣਾਇਆ, ਤਾਂ ਉਹੀ ਗੱਲ ਆਪਾਂ ਤੁਹਾਡੇ ਤਾਈਂ ਪਹੁੰਚਾਉਣੀ ਹੈ ਮਿੱਤਰੋ। ਤਾਂ ਚੈਨਲ ਤੇ ਜੁੜੇ ਰਹੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਲਾਸਟ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।